ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਬਾਣੀ ਭਗਤਾਂ ਕੀ। ਕਬੀਰ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨ ਜਾਈ। ਟੁਕ ਦਮ ਕਰਾਰੀ ਜਾਉ ਕਰਹ, ਹਾਜ਼ਰ ਹਜੂਰ ਖੁਦਾਈ। ਬੰਦੇ ਖੋਜ ਦਿਲ ਹਰ ਰੋਜ, ਨਾ ਫਿਰ ਪਰੇਸ਼ਾਨੀ ਮਾਹੀ।
ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਰਹਾਉ। ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਬਕਾਹੇ। ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੀ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰਦਨ ਬੂਦ। ਕਰ ਫਕਰ ਦਾਇਮ ਲਾਏ ਚਸ਼ਮੇ, ਜਹ ਤਹ ਮੌਜੂਦ। ਅੱਲਾਹ ਪਾਕੰ ਪਾਕ ਹੈ, ਸਕ ਕਰਹੂੰ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਉਹ ਕਰੈ ਜਾਣੈ ਸੋਏ। ਅੱਲਾਹ ਪਾਕੰ ਪਾਕ ਹੈ, ਸਕ ਕਰਹੂੰ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਉਹ ਕਰੈ ਜਾਣੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ 727 ਅੰਗ ਦੇ ਉੱਤੇ ਸੁਭਾਏਮਾਨ ਤਿਲੰਗ ਬਾਣੀ ਭਗਤਾਂ ਕੀ, ਤਿਲੰਗ ਰਾਗ ਦੇ ਵਿੱਚ ਬਾਣੀ ਭਗਤਾਂ ਕੀ, ਭਾਵ ਕਿ ਸਾਰੇ ਭਗਤਾਂ ਦੀ ਬਾਣੀ ਇੱਥੇ ਇਕੱਠੀ ਹੈ। ਇੱਕ ਸ਼ਬਦ ਭਗਤ ਕਬੀਰ ਸਾਹਿਬ ਜੀਆਂ ਦਾ, ਫਿਰ ਭਗਤ ਨਾਮਦੇਵ ਜੀਆਂ ਦਾ, ਇਸੇ ਤਰ੍ਹਾਂ ਅੱਗੇ ਭਗਤ ਕਬੀਰ, ਸਾਰੇ ਭਗਤਾਂ ਦੀ ਬਾਣੀ ਇੱਕ ਥਾਂ ਤੇ ਗੁਰੂ ਸਾਹਿਬ ਨੇ ਇਕੱਠੀ ਕੀਤੀ ਹੈ।
ਤਿਲੰਗ ਬਾਣੀ ਭਗਤਾਂ ਕੀ ਕਬੀਰ ਜੀ। ਜਿਹੜਾ ਸ਼ਬਦ ਅੱਜ ਆਪਾਂ ਪੜ੍ਹ ਰਹੇ ਆ, ਇਹ ਭਗਤ ਕਬੀਰ ਸਾਹਿਬ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਇੱਕ ਓੰਕਾਰ ਕਿ ਪਰਮਾਤਮਾ ਇੱਕ ਹੈ, ਉਹਦਾ ਵੱਖਰੇ ਵੱਖਰੇ ਨਾਂ ਨੇ। ਜਿਵੇਂ ਅਸਮਾਨ ਤੋਂ ਜਦੋਂ ਬਾਰਿਸ਼ ਪੈਂਦੀ ਹੈ, ਉਹਨੂੰ ਹੁੰਦਾ ਪਾਣੀ ਹੈ, ਅਸੀਂ ਕਹਿੰਦੇ ਮੀਂਹ ਪੈ ਰਿਹਾ। ਜਦੋਂ ਥੱਲੋਂ ਭਾਫ ਬਣ ਕੇ ਉੱਪਰ ਨੂੰ ਉੱਡਦਾ, ਹੁੰਦਾ ਪਾਣੀ ਹੈ, ਉਹਨੂੰ ਅਸੀਂ ਭਾਫ ਕਹਿੰਦੇ ਆ। ਜਦੋਂ ਕਿਸੇ ਦੇ ਸੱਟ ਵੱਜਦੀ, ਅੱਖਾਂ 'ਚੋਂ ਪਾਣੀ ਨਿਕਲਦਾ, ਉਹਨਾਂ ਨੂੰ ਅਸੀਂ ਹੰਝੂ ਕਹਿ ਦਿੰਦੇ ਆ। ਹੁੰਦਾ ਸਾਰਾ ਪਾਣੀ ਹੈ। ਜਿਵੇਂ ਝਰਨਾ ਵਗਦਾ, ਹੁੰਦਾ ਪਾਣੀ ਹੈ ਤੇ ਅਸੀਂ ਕਹਿੰਦੇ ਝਰਨਾ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਚਾਹੇ ਕੋਈ ਉਹਨੂੰ ਰਾਮ ਕਹੋ, ਚਾਹੇ ਅੱਲਾ ਕਹੋ, ਚਾਹੇ ਵਾਹਿਗੁਰੂ ਕਹੋ, ਚਾਹੇ ਭਗਵਾਨ ਕਹੋ, ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ ਕਿ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਹਿਰਦੇ 'ਚ ਪ੍ਰਵੇਸ਼ ਹੁੰਦਾ ਹੈ, ਸਾਡੇ ਹਿਰਦੇ 'ਚ ਵਸਦਾ ਹੈ। ਸਾਨੂੰ ਜਦੋਂ ਗੁਰੂ ਦੇ ਨਾਲ ਮਿਲਾਪ ਹੁੰਦਾ, ਉਦੋਂ ਪਤਾ ਲੱਗਦਾ ਕਿ ਪਰਮਾਤਮਾ ਇੱਕ ਹੈ। ਇੱਥੇ ਅੱਜ ਗੁਰੂ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਈ। ਕਹਿੰਦੇ ਇੱਕ ਵੇਦ ਹੁੰਦੇ, ਇੱਕ ਕਤੇਬ ਹੁੰਦੇ। ਹਿੰਦੂ ਧਰਮ ਦੇ ਚਾਰ ਵੇਦ ਨੇ ਤੇ ਮੁਸਲਮਾਨ ਧਰਮ ਦੇ ਚਾਰ ਕਤੇਬ ਨੇ। ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਜਿਹੜੇ ਹਿੰਦੂਆਂ ਦੇ ਵੇਦ ਨੇ, ਉਹ ਹਿੰਦੂ ਉਹਨਾਂ ਨੂੰ ਪੜ੍ਹ ਪੜ੍ਹ ਕੇ ਉਹਨਾਂ ਨੂੰ ਕਹਿੰਦੇ ਆ ਕਿ ਇਹਦੇ ਵਿੱਚ ਗਲਤ ਲਿਖਿਆ। ਉਹ ਜਿਹੜੇ ਮੁਸਲਮਾਨ ਨੇ ਉਹ ਉਹਨਾਂ ਨੂੰ ਪੜ੍ਹ ਪੜ੍ਹ ਕੇ ਕਹਿੰਦੇ ਆ ਇਹਨਾਂ 'ਚ ਗਲਤ ਲਿਖਿਆ। ਕਹਿੰਦੇ ਅਸਲ ਦੇ ਵਿੱਚ ਇਹਨਾਂ 'ਚ ਗਲਤ ਨਹੀਂ ਲਿਖਿਆ, ਜਿਹੜੇ ਤੁਸੀਂ ਪੜ੍ਹ ਰਹੇ ਹੋ ਤੁਹਾਡੇ ਹੀ ਅਸਲ 'ਚ ਦਿਲ ਦਾ ਜਿਹੜਾ ਫਿਕਰ ਹੈ, ਸਹਿਮ ਹੈ, ਡਰ ਹੈ, ਉਹੀ ਨਹੀਂ ਅਜੇ ਨਿਕਲਿਆ। ਇਹ ਤੇ ਵੇਦ ਵੀ ਸੱਚੇ ਨੇ, ਕਤੇਬ ਵੀ ਸੱਚੇ ਨੇ। ਵੇਦ ਕਤੇਬ ਇਫਤਰਾ ਭਾਏ ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਅਜੇ ਤੱਕ ਤੇ ਤੁਹਾਡੇ ਆਪਣੇ ਦਿਲ ਦਾ ਡਰ, ਆਪਣੇ ਦਿਲ ਦਾ ਸਹਿਮ ਉਹੀ ਦੂਰ ਨਹੀਂ ਹੋਇਆ। ਟੁਕ ਦਮ ਕਰਾਰੀ ਜਾਉ ਕਰੋ ਹਾਜ਼ਰ ਹਜ਼ੂਰ ਖੁਦਾਈ। ਕਹਿੰਦੇ ਤੁਸੀਂ ਚਾਹੇ ਵੇਦ ਪੜ੍ਹਦੇ ਹੋ, ਚਾਹੇ ਕਿਤਾਬ ਪੜ੍ਹਦੇ ਹੋ, ਕਹਿੰਦੇ ਇਹਨਾਂ ਨੂੰ ਤੁਸੀਂ ਇੱਕ ਦਮ ਲਈ, ਅੱਧੇ ਦਮ ਲਈ, ਟੁੱਕ ਦਾ ਭਾਵ ਹੁੰਦਾ ਅੱਧਾ, ਅੱਧੇ ਦਮ ਲਈ ਕਹਿੰਦੇ ਤੁਸੀਂ ਅੰਦਰੋਂ ਐਨ ਨਿਰਮਲ ਹੋ ਕੇ ਪੜ੍ਹਿਓ, ਤੁਹਾਨੂੰ ਕਹਿੰਦੇ ਟੁੱਕ ਦਮ ਕਰਾਰੀ ਜਾਓ ਕਰੋ ਹਾਜ਼ਰ ਹਜ਼ੂਰ ਖੁਦਾਈ। ਕਹਿੰਦੇ ਖੁਦਾ, ਪਰਮਾਤਮਾ, ਅੱਲਾ, ਵਾਹਿਗੁਰੂ, ਉਹ ਕਹਿੰਦੇ ਸਾਰਿਆਂ 'ਚ ਵਸਦਾ ਨਜ਼ਰ ਆਉਣਾ। ਕਹਿੰਦੇ ਤੁਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਪੜ੍ਹ ਕੇ ਤੇ ਵੇਖੋ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਤੂੰ ਆਪਣੇ ਦਿਲ ਨੂੰ ਖੋਜ। ਜਿਵੇਂ ਕਿਸੇ ਬੰਦੇ ਨੇ ਕੋਈ ਚੀਜ਼ ਬਣਾਉਣੀ ਹੋਵੇ, ਉਹ ਪਹਿਲਾਂ ਉਹਦੀ ਖੋਜ ਕਰਦਾ ਕਿ ਬਣੂ ਕਿਵੇਂ। ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਨੂੰ ਆਪਣੇ ਅੰਦਰੋਂ ਲੱਭਣਾ ਹੈ, ਆਪਣੇ ਅੰਦਰੋਂ ਪਾਉਣਾ ਹੈ। ਪਹਿਲਾਂ ਕਹਿੰਦੇ ਆਪਣੇ ਦਿਲ ਦੀ ਖੋਜ ਤੇ ਕਰ। ਬੰਦੇ ਖੋਜ ਦਿਲ ਹਰ ਰੋਜ਼, ਹਰ ਰੋਜ਼ ਉਹਨੂੰ ਖੋਜ, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਫਿਰ ਕੋਈ ਡਰ ਨਹੀਂ ਰਹਿਣਾ, ਕੋਈ ਜਿਸ ਦਿਨ ਪਰਮਾਤਮਾ ਮਿਲ ਗਿਆ ਕੋਈ ਪਰੇਸ਼ਾਨੀ ਨਹੀਂ ਰਹਿਣੀ, ਕੋਈ ਤੈਨੂੰ ਝੋਰਾ ਨਹੀਂ ਰਹਿਣਾ। ਕਹਿੰਦੇ ਬਿਲਕੁਲ ਮੈਂ ਖੁਸ਼ ਰਵੇਂਗਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਿਹਰ ਮੇਲਾ, ਦਸਤਗੀਰੀ ਨਾਹੇ। ਦਸਤ ਕਹਿੰਦੇ ਹੱਥ ਨੂੰ, ਗਿਰੀ ਕਹਿੰਦੇ ਨੇ ਫੜਨ ਨੂੰ। ਕਹਿੰਦੇ ਇਹ ਜੋ ਦੁਨੀਆ ਸਿਹਰ ਮੇਲਾ, ਕਹਿੰਦੇ ਇਹ ਜਿਹੜਾ ਦੁਨੀਆ ਹੈ ਨਾ, ਇਹ ਤੇ ਇੱਕ ਜਾਦੂ ਦੇ ਤਮਾਸ਼ੇ ਵਾਲਾ ਕੰਮ ਹੈ। ਕਹਿੰਦੇ ਕਿਸੇ ਦੇ ਹੱਥ ਚ ਆਉਣ ਵਾਲਾ ਕੰਮ ਨਹੀਂ ਹੈ। ਇਹ ਜੋ ਦੁਨੀਆ ਸਿਹਰ ਮੇਲਾ, ਦਸਤਗੀਰੀ ਨਾਹੀ। ਕਹਿੰਦੇ ਇਹਦੇ ਵਿੱਚ ਰਹਿ, ਆਨੰਦ ਲੈ, ਪਰ ਕਹਿੰਦੇ ਪਰਮਾਤਮਾ ਦੇ ਨਾਲ ਪਿਆਰ ਜੋੜ ਕੇ ਰੱਖੀ, ਪਰਮਾਤਮਾ ਦੇ ਨਾਲ ਪਿਆਰ ਪਾ ਕੇ ਰੱਖੀ, ਫਿਰ ਇਹ ਦੁਨੀਆ 'ਚ ਰਹਿਣਾ ਤੇਰਾ ਚੰਗਾ ਹੈ। ਜੇ ਦੁਨੀਆ 'ਚ ਰਹਿ ਕੇ ਪਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ, ਕਹਿੰਦੇ ਇਹ ਦੁਨੀਆ ਵੀ ਤੇਰੇ ਹੱਥ ਨਹੀਂ ਆਉਣੀ। ਰਹਾਉ। ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਬਕਾਏ। ਦਰੋਗ ਹੁੰਦਾ ਜੀ ਝੂਠ ਬੋਲਣਾ। ਕਹਿੰਦੇ ਝੂਠ ਬੋਲ ਬੋਲ ਕੇ, ਝੂਠ ਪੜ ਪੜ ਕੇ, ਲਿਖਿਆ ਕੁਝ ਹੋਰ ਹੁੰਦਾ ਤੇ ਸੁਣਾਇਆ ਕੁਝ ਹੋਰ ਹੁੰਦਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਦਰੋਗ ਪੜ ਪੜ ਖੁਸ਼ੀ ਹੋਏ, ਝੂਠ ਪੜ ਪੜ ਕੇ ਲੋਕ ਖੁਸ਼ ਹੁੰਦੇ ਐ। ਬੇਖਬਰ ਬਾਦ ਬਕਾਏ, ਕਹਿੰਦੇ ਜਿਹੜੀਆਂ ਗੱਲਾਂ ਦਾ ਕੋਈ ਅਰਥ ਹੀ ਨਹੀਂ ਬਣਦਾ, ਕਹਿੰਦੇ ਉਹ ਗੱਲਾਂ ਸੁਣਾ ਸੁਣਾ ਕੇ ਆਪਣਾ ਟਾਈਮ ਖਰਾਬ ਕਰ ਰਹੇ ਐ। ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਬਕਾਹੇ। ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੇ। ਕਹਿੰਦੇ ਜਿਹੜਾ ਪਰਮਾਤਮਾ ਉਹ ਸੱਚਾ ਹੈ। ਉਹ ਕਹਿੰਦੇ ਆਹ ਖਾਲਕ ਦੇ ਵਿੱਚ ਵਰਤ ਰਿਹਾ, ਖਲਕ ਦੇ ਵਿੱਚ ਵਰਤ ਰਿਹਾ, ਭਾਵ ਕਿ ਦੁਨੀਆ 'ਚ ਵਰਤ ਰਿਹਾ, ਪਸ਼ੂਆਂ ਪੰਛੀਆਂ 'ਚ ਵਰਤ ਰਿਹਾ, ਦਰਖਤਾਂ 'ਚ ਵਰਤ ਰਿਹਾ, ਹਰ ਥਾਂ ਤੇ ਉਹ ਵਰਤ ਰਿਹਾ। ਮਿਆਨੇ ਦਾ ਭਾਵ ਹੁੰਦਾ ਅੰਦਰ, ਸਿਆਮ ਮੂਰਤ ਨਾਹੀ। ਸਿਆਮ ਦਾ ਭਾਵ ਹੁੰਦਾ ਕ੍ਰਿਸ਼ਨ। ਕਹਿੰਦੇ ਉਹ ਕਿਸੇ ਕ੍ਰਿਸ਼ਨ ਦੀ ਮੂਰਤੀ ਦੇ ਵਿੱਚ ਨਹੀਂ ਵਸ ਰਿਹਾ, ਉਹ ਸਾਰੇ ਦੁਨੀਆ ਦੇ ਵਿੱਚ ਵਸ ਰਿਹਾ। ਜਿਹਦੇ ਵਿੱਚ ਜਿੰਦ ਹੈ ਉਹਦੇ ਵਿੱਚ ਵਸ ਰਿਹਾ, ਕਿਸੇ ਮੂਰਤ 'ਚ ਨਹੀਂ ਕਹਿੰਦੇ ਵਸ ਰਿਹਾ ਪਰਮਾਤਮਾ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰਦਨ ਬੂਦ। ਅਸਮਾਨ ਆਪਾਂ ਰੱਬ ਨੂੰ ਕਹਿੰਦੇ ਆ ਅਸਮਾਨ, ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਜਿਹੜਾ ਤੇਰਾ ਦਿਮਾਗ ਹੈ ਉਹ ਕਹਿੰਦੇ ਸਭ ਤੋਂ ਉੱਪਰ ਹੈ ਸਰੀਰ ਦੇ ਵਿੱਚ। ਅਸਮਾਨ ਮਿਆਨੇ ਲਹੰਗ ਦਰਿਆ, ਕਹਿੰਦੇ ਉੱਤੇ ਉਹਦੇ ਵਿੱਚ ਦੀ ਗੁਜ਼ਰ ਕੇ ਜਾ ਰਿਹਾ ਹੈ। ਲਹੰਗ ਦਰਿਆ ਗੁਸਲ ਕਰਦਨ ਬੂਦ, ਗੁਸਲ ਦਾ ਭਾਵ ਹੁੰਦਾ ਇਸ਼ਨਾਨ। ਜਿਵੇਂ ਪਹਿਲਿਆਂ ਸਮਿਆਂ ਦੇ ਵਿੱਚ, ਅੱਜ ਤੇ ਕਹਿੰਦੇ ਆ ਬਾਥਰੂਮ, ਪਹਿਲਾਂ ਕਹਿੰਦੇ ਸੀ ਗੁਸਲਖਾਨਾ, ਭਾਵ ਕਿ ਨਹਾਉਣ ਵਾਲੀ ਜਗ੍ਹਾ। ਇੱਥੇ ਭਗਤ ਕਬੀਰ ਸਾਹਿਬ ਜੀ ਨੇ ਉਹੀ ਸ਼ਬਦ ਵਰਤੇ ਆ ਜੀ, ਅਸਮਾਨ ਮਿਆਨੇ ਲਹੰਗ ਦਰਿਆ ਗੁਸਲ ਕਰਦਨ ਬੂਦ। ਕਹਿੰਦੇ ਉਹਦੇ ਵਿੱਚ ਇਸ਼ਨਾਨ ਤੇ ਕਰਕੇ ਵੇਖ, ਕਹਿੰਦੇ ਆਪਣੇ ਅੰਦਰ ਜਿਹੜਾ ਚੱਲ ਰਿਹਾ ਉਹ ਪ੍ਰਮਾਤਮਾ ਦਾ ਨਾਮ, ਉਹਦੇ ਵਿੱਚ ਇਸ਼ਨਾਨ ਤੇ ਕਰਕੇ ਵੇਖ, ਫਿਰ ਹੋਣਾ ਕੀ ਹੈ? ਕਰ ਫੱਕਰ ਦਾਇਮ ਲਾਏ ਚਸ਼ਮੇ ਜਹ ਤਹਾ ਮੌਜੂਦ। ਕਹਿੰਦੇ ਜਦੋਂ ਤੇਰੇ ਅੰਦਰੋਂ ਤੈਨੂੰ ਪਤਾ ਲੱਗ ਗਿਆ ਕਿ ਪ੍ਰਮਾਤਮਾ ਮੇਰੇ ਅੰਦਰ ਹੈ, ਫਿਰ ਫਕੀਰੀ ਦੀਆਂ ਐਨਕਾਂ ਲੱਗ ਜਾਣੀਆਂ ਨੇ। ਕਰ ਫੱਕਰ ਦਾਇਮ ਲਾਏ ਚਸ਼ਮੇ ਜਹ ਤਹਾ ਮੌਜੂਦ। ਕਹਿੰਦੇ ਸਾਰਿਆਂ ਦੇ ਵਿੱਚ ਫਿਰ ਉਹੀ ਪਰਮਾਤਮਾ ਦਿਸਣਾ ਹੈ। ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ ਕਿ ਕਾਲੇ ਰੰਗ ਦੀਆਂ ਐਨਕਾਂ ਲਾ ਲਓ, ਸਾਰੇ ਰੰਗ ਤੈਨੂੰ ਕਾਲਾ ਹੀ ਦਿਸਣਾ ਹੈ। ਲਾਲ ਰੰਗ ਦੀਆਂ ਐਨਕਾਂ ਲਾ ਲਓ, ਸਾਰਾ ਲਾਲ ਦਿਸਣਾ ਹੈ। ਜੇ ਚਿੱਟੇ ਰੰਗ ਦੀਆਂ ਐਨਕਾਂ ਲਾ ਲਓ, ਕਹਿੰਦੇ ਸਾਰਾ ਕੁਝ ਚਿੱਟਾ ਚਿੱਟਾ ਦਿਸਣਾ ਹੈ। ਪਰ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਕਰ ਫੱਕਰ ਦਾਇਮ ਲਾਏ ਚਸ਼ਮੇ, ਕਹਿੰਦੇ ਫਕੀਰੀ ਦੀਆਂ ਐਨਕਾਂ ਤੇ ਲਾ ਕੇ ਵੇਖ, ਸਾਰਿਆਂ ਦੇ ਵਿੱਚੋਂ ਤੈਨੂੰ ਫਕੀਰ ਨਜ਼ਰ ਆਉਣਗੇ, ਚੋਰ ਕੋਈ ਵੀ ਨਹੀਂ ਦਿਸਣਾ। ਕਹਿੰਦੇ ਸਾਰਿਆਂ ਚੋਂ ਫਕੀਰ ਨਜ਼ਰ ਆਉਣਗੇ ਤੈਨੂੰ। ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਹੁਣ ਇੱਥੇ ਭਗਤ ਕਬੀਰ ਸਾਹਿਬ ਜੀ ਨੇ ਸਿਰੇ ਦੀ ਗੱਲ ਕਹਿਤੀ ਕਿ ਅੱਲਾਹ ਪਾਕੰ ਪਾਕ ਹੈ। ਪਾਕ ਦਾ ਭਾਵ ਹੁੰਦਾ ਪਵਿੱਤਰ। ਕਹਿੰਦੇ ਜਿਹੜਾ ਅੱਲਾਹ ਹੈ ਉਹ ਪਵਿੱਤਰ ਤੋਂ ਪਵਿੱਤਰ ਹੈ। ਭਾਵ ਕਿ ਜਿਹੜਾ ਰੱਬ ਹੈ, ਪਰਮਾਤਮਾ ਹੈ, ਅੱਲਾਹ ਹੈ, ਵਾਹਿਗੁਰੂ ਹੈ, ਭਗਵਾਨ ਹੈ, ਕਹਿੰਦੇ ਉਹ ਤੇ ਪਵਿੱਤਰ ਤੋਂ ਪਵਿੱਤਰ ਹੈ। ਸ਼ੱਕ ਕਰੂੰ ਜੇ ਦੂਸਰ ਹੋਏ, ਕਹਿੰਦੇ ਮੈਂ ਪਰਮਾਤਮਾ ਤੇ ਰੱਬ ਤੇ ਸ਼ੱਕ ਤੇ ਤਾਂ ਕਰਾਂ ਜੇ ਉਹਦੇ ਵਰਗਾ ਕੋਈ ਹੋਰ ਦੂਜਾ ਹੋਵੇ। ਹੈ ਨਹੀਂ ਨਾ, ਪਰਮਾਤਮਾ ਇੱਕ ਹੈ ਤੇ ਪਰਮਾਤਮਾ ਇੱਕੇ ਰਹਿਣਾ। ਭਗਤ ਕਬੀਰ ਸਾਹਿਬ ਕਹਿੰਦੇ ਮੈਂ ਸ਼ੱਕ ਤੇ ਤਾਂ ਕਰਾਂ ਜੇ ਉਹਦੇ ਵਰਗਾ ਕੋਈ ਹੋਰ ਦਿਸੇ, ਉਹਦੇ ਵਰਗਾ ਹੋਰ ਦੁਨੀਆ ਤੇ ਹੈ ਨਹੀਂ, ਇੱਕੋ ਹੀ ਹੈ ਪਰਮਾਤਮਾ। ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਅੱਲਾਹ ਪਾਕੰ ਪਾਕ ਹੈ, ਕਹਿੰਦੇ ਉਹ ਤੇ ਪਵਿੱਤਰ ਤੋਂ ਪਵਿੱਤਰ ਹੈ। ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਕਰਮ ਕਰੀਮ ਕਾ, ਕਹਿੰਦੇ ਬਖਸ਼ਿਸ਼ਾਂ ਕਰਨ ਵਾਲਾ ਹੈ, ਉਹੀ ਸਾਡੇ ਤੇ ਰਹਿਮਤ ਕਰਨ ਵਾਲਾ ਹੈ, ਉਹ ਕਰੈ ਜਾਣੈ ਸੋਏ। ਕਹਿੰਦੇ ਜਿਹਦੇ ਤੇ ਉਹਨੇ ਬਖਸ਼ਿਸ਼ਾਂ ਕਰਤੀਆਂ ਉਹਨੂੰ ਕਹਿੰਦੇ ਉਹ ਆਪਣੇ ਨਾਲ ਜੋੜ ਲੈਂਦਾ, ਪਰਮਾਤਮਾ ਦੇ ਵਿੱਚ ਅਭੇਦ ਕਰ ਦਿੰਦਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅੱਲਾਹ ਪਾਕੰ ਪਾਕ ਹੈ, ਸਕ ਕਰੂੰ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।